ਪਿੰਡ ਤੋਲਾਵਾਲ 'ਚ ਕੁਦਰਤੀ ਆਫਤ, ਸੱਤ ਮਕਾਨਾਂ ਦੀਆਂ ਡਿੱਗੀਆਂ ਛੱਤਾਂ, ਜਾਨੀ ਨੁਕਸਾਨ ਤੋਂ ਹੋਇਆ ਬਚਾਅ। ਵੀਰ ਕੌਰ ਦੀ ਦਰਦ ਭਰੀ ਹੂਕ, ਬਿਮਾਰੀਆਂ ਦੀ ਭੰਨੀ ਜਸਮੇਲ ਕੌਰ, ਮਾਲੀ ਮਦਦ ਦਾ ਭਰੋਸਾ। ਸਤਿ ਸ੍ਰੀ ਅਕਾਲ ਜੀਓ। ਸੁਨਾਮ ਦੇ ਪਿੰਡ ਤੋਲੇਵਾਲ ਦੀ ਕੁਦਰਤੀ ਆਫਤ ਉੱਤੇ ਪੱਤਰਕਾਰ ਗੁਰਨਾਮ ਸਿੰਘ ਚੌਹਾਨ ਦੀ ਲਿਖੀ ਰਿਪੋਰਟ ਆਪ ਦੀ ਖਿਦਮਤ ਵਿੱਚ ਪੇਸ਼ ਕਰਨ ਦਾ ਮਾਣ ਹਾਸਲ ਕਰ ਰਹੇ ਹਾਂ। ਉਮੀਦ ਹੈ ਕਿ ਆਪ ਨੂੰ ਚੰਗੀ ਲੱਗੇਗੀ। ਤੋਲਾਵਾਲ ਦਾ ਦਰਦ, ਰਾਜਨੀਤਿਕ ਖਾਮੋਸ਼। ਸੁਨਾਮ ਦੇ ਪਿੰਡ ਤੋਲਾਵਾਲ ਦੀ ਸੁਖਜੀਤ ਕੌਰ ਦੇ ਪਤੀ ਨੂੰ 8 ਸਾਲ ਪਹਿਲਾਂ ਮੌਤ ਨੇ ਆਪਣੀ ਬੁੱਕਲ ਵਿੱਚ ਸਮੋ ਲਿਆ। ਉਦੋਂ ਤੋਂ ਉਹ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਕਰਦੀ ਤੇ ਪਿੰਡ ਨੇ ਰਹਿਮਤ ਸਦਕਾ ਪੈਸੇ ਇਕੱਠੇ ਕਰਕੇ ਉਸ ਨੂੰ ਸਿਰ ਢੱਕਣ ਲਈ ਛੱਤਾਂ ਬਣਾ ਕੇ ਦਿੱਤੀਆਂ। ਅਸਮਾਨੋਂ ਬਾਰਸ਼ ਰੂਪੀ ਆਈ ਆਫਤ ਨੇ ਉਸ ਦੀਆਂ ਆਸਾਂ ਉਮੀਦਾਂ ਹੀ ਨਹੀਂ, ਸਭ ਕੁਝ ਢਹਿ ਢੇਰੀ ਕਰਕੇ ਨੀਲੇ ਅਸਮਾਨ ਹੇਠ ਰਹਿਣ ਲਈ ਮਜਬੂਰ ਕੀਤਾ ਹੈ। ਹੁਣ ਨਾ ਘਰ ਰਿਹਾ, ਨਾ ਸਮਾਨ ਰਿਹਾ, ਨਾ ਖਾਣ ਨੂੰ ਦਾਣੇ। ਜਾਨੀ ਨੁਕਸਾਨ ਤੋਂ ਬਚਾਅ। 2-3 ਦਿਨ ਲਗਾਤਾਰ ਹੋਈ ਬਰਸਾਤ ਕਾਰਨ ਪਿੰਡ ਦੇ ਹਰਦੀਪ ਸਿੰਘ ਦੇ ਘਰ ਦੀ ਪਿਛਲੀ ਕੰਧ ਉਸ ਸਮੇਂ ਢਹਿ ਢੇਰੀ ਹੋ ਗਈ, ਜਦੋਂ ਪਰਿਵਾਰ ਸੁੱਤਾ ਪਿਆ ਸੀ। ਬਾਹਰ ਨਿਕਲ ਕੇ ਦਰਦ ਭਰੀ ਆਵਾਜ਼ ਮਾਰੀ। ਚਾਚੇ, ਤਾਏ ਤੇ ਹੋਰ ਮਦਦ ਲਈ ਬੌੜੇ ਲੋਕਾਂ ਨੇ ਦੱਬੇ ਹੋਏ ਬੱਚਿਆਂ ਨੂੰ ਮਲਬੇ ਹੇਠੋਂ ਕੱਢਿਆ। ਇਸੇ ਦੌਰਾਨ ਹਰਦੀਪ ਸਿੰਘ ਤੇ ਉਸ ਦੀ ਪਤਨੀ ਦੇ ਸਿਰ ਵਿੱਚ ਸੱਟਾਂ ਲੱਗੀਆਂ, ਘਰ ਦਾ ਸਮਾਨ ਤੇ ਮੋਟਰਸਾਈਕਲ ਟੁੱਟ ਗਿਆ। ਵੀਰ ਕੌਰ ਦੀ ਦਰਦ ਭਰੀ ਹੂਕ। ਜ਼ਖਮੀ ਵੀਰ ਕੌਰ ਦਾ ਪਰਿਵਾਰ ਛੱਤ ਹੇਠਾਂ ਦਬ ਗਿਆ। ਉਸ ਦੇ ਸਿਰ ਵਿੱਚ ਬਾਲਾ ਵੱਜਾ ਜਾਂ ਇੱਟਾਂ। ਕੁੜੀ ਮਲਬੇ ਹੇਠ ਦਬ ਗਈ, ਮਸਾਂ ਕੱਢੀ। ਉਹ ਘਰ ਦੀ ਡਿੱਗੀ ਛੱਤ, ਬਰਬਾਦ ਹੋਇਆ ਸਮਾਨ, ਤਰੇੜਾਂ ਮਾਰੀਆਂ ਕੰਧਾਂ ਦੇਖ ਕੇ ਉਸ ਦੇ ਦਿਲੋਂ ਦਰਦ ਭਰੀਆਂ ਹੂਕਾਂ ਨਿਕਲਦੀਆਂ ਨੇ ਤੇ ਉਸ ਦੀ ਤਮੰਨਾ ਹੈ ਘਰ ਬਣ ਜਾਵੇ ਤੇ ਬੱਚਿਆਂ ਨੂੰ ਖਾਣ ਨੂੰ ਮਿਲੇ। ਬਿਮਾਰੀਆਂ ਦੀ ਭੰਨੀ ਜਸਮੇਲ ਕੌਰ। ਬਜ਼ੁਰਗ ਜਸਮੇਲ ਕੌਰ ਬਿਮਾਰੀਆਂ ਦੀ ਝੰਬੀ ਹੋਈ ਘਰ ਨਹੀਂ ਬਣਾ ਸਕੀ। ਲੋਕਾਂ ਦੀ ਮਦਦ ਨਾਲ ਜੋ ਘਰ ਬਣਾਇਆ ਸੀ, ਉਹ ਵੀ ਸਵੇਰੇ 4 ਵਜੇ ਢਹਿ ਪਿਆ। ਮੀਂਹ ਬਹੁਤ ਤੇਜ਼ ਸੀ, ਕੁਦਰਤੀ ਬਾਹਰ ਆਉਣ ਕਾਰਨ ਉਸ ਦਾ ਬਚਾਅ ਹੋ ਗਿਆ। ਹੁਣ ਉਹ ਤੇ ਉਸ ਦਾ ਪਰਿਵਾਰ ਧਰਮਸ਼ਾਲਾ ਵਿੱਚ ਬੈਠਾ ਦਿਨ ਗੁਜ਼ਾਰ ਰਿਹਾ ਹੈ। ਮਾਲੀ ਮਦਦ ਦਾ ਭਰੋਸਾ।
ਐਸਡੀਐਮ ਪ੍ਰਮੋਦ ਸਿੰਗਲਾ ਨੇ ਕਾਨੂੰਗੋ ਨੂੰ ਭੇਜ ਕੇ ਨੁਕਸਾਨ ਦਾ ਜਾਇਜ਼ਾ ਲੈਣ ਵਾਸਤੇ ਹਦਾਇਤ ਕੀਤੀ ਹੈ, ਤਾਂ ਕਿ ਮਾਲੀ ਸਹਾਇਤਾ ਲਈ ਅੱਗੇ ਰਿਪੋਰਟ ਭੇਜ ਸਕੀਏ। ਪਿੰਡ ਵਿੱਚ ਸੱਤ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ। ਉਹਨਾਂ ਦੀ ਕੋਸ਼ਿਸ਼ ਹੈ ਕਿ ਪੀੜਤਾਂ ਨੂੰ ਛੇਤੀ ਤੋਂ ਛੇਤੀ ਮਾਲੀ ਮਦਦ ਮਿਲੇ। ਫਿਲਹਾਲ ਪ੍ਰਸ਼ਾਸਨ ਵੱਲੋਂ ਪ੍ਰਭਾਵਿਤ ਲੋਕਾਂ ਨੂੰ ਧਰਮਸ਼ਾਲਾ ਵਿੱਚ ਬਿਠਾ ਕੇ ਰਹਿਣ ਦੇ ਆਰਜ਼ੀ ਪ੍ਰਬੰਧ ਕੀਤੇ ਗਏ ਹਨ। ਕਾਸ਼ ਆਪ ਨੂੰ ਇਹ ਦਰਦ ਭਰੀ ਹੂਕ ਚੰਗੀ ਲੱਗੀ ਹੋਵੇ ਤਾਂ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਦਰਦਮੰਦਾਂ ਦੇ ਦਰਦੀ ਇਹਨਾਂ ਲੋਕਾਂ ਦੀ ਕੋਈ ਮਦਦ ਕਰ ਸਕਣ। ਸਤਿ ਸ੍ਰੀ ਅਕਾਲ, ਧੰਨਵਾਦ ਜੀਓ।